ਸਵਾਗਤ ਹੈ ਕਿਸਾਨ ਭਰਾਵੋ ਤੁਹਾਡਾ ਆਪਣੇ YouTube channel tractor ਬਾਜ਼ਾਰ ਦੇ ਉੱਤੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਣਾ। ਹੋਰ ਨਵੀਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਨੰਬਰ ਆਪਣਾ ਸਕਰੀਨ ਉੱਤੇ ਚੱਲ ਰਿਹਾ। ਕਿਸੇ ਵੀ ਖੇਤੀ ਸਾਧਨ ਦੀਆਂ ਪੰਜ ਤੋਂ ਸੱਤ ਫੋਟੋਆਂ, ਪੂਰੀ ਜਾਣਕਾਰੀ ਭੇਜ ਕੇ ਐਡ ਬਿਲਕੁਲ ਫ੍ਰੀ ਵਿੱਚ ਲਗਵਾ ਸਕਦੇ ਹੋ। ਹੁਣ ਗੱਲ ਕਰਦੇ ਹਾਂ ਸਵਰਾਜ ਨੌਂ ਸੌ ਉਣਹੱਤਰ ਬਾਰੇ। ਇਹ ਦੋ ਹਜ਼ਾਰ ਚੌਵੀ ਮਾਡਲ ਟਰੈਕਟਰ ਹੈ। ਬੰਪਰ ਤੋਂ ਲੈ ਕੇ ਲੈਂਕਾਂ ਤੱਕ ਸਾਰਾ ਟਰੈਕਟਰ ਓਰੀਜਨਲ ਹੈ। ਚਾਰੇ ਟਾਇਰ ਟਰੈਕਟਰ ਦੇ ਬਿਲਕੁਲ ਨਵੇਂ ਹਨ, ਨਾਲ ਦੇ ਟਾਇਰਾਂ ਵਿੱਚ ਟਰੈਕਟਰ ਹੈ। ਇੱਕ ਸੌ ਚਾਲੀ ਘੰਟੇ ਟਰੈਕਟਰ ਕੰਪਨੀ ਰਿਕਾਰਡ ਨਾਲ ਚੱਲਿਆ ਹੋਇਆ। ਅੱਗੇ ਲੈਂਕਾ ਵਗੈਰਾ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। Power steering, double distributor, reverse P T O tractor ਹੈ। ਮਾਲਕ ਵੀਰਾਂ ਵੱਲੋਂ ਇੰਜਨ, ਗੇਅਰ, ਲਿਫਟ ਪੰਪ ਦੀ ਫੁੱਲ ਗਾਰੰਟੀ ਹੈ। ਮਾਲਕ ਵੀਰਾਂ ਵੱਲੋਂ ਇਸ ਦਾ ਰੇਟ ਅੱਠ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਰੱਖਿਆ ਗਿਆ ਹੈ। ਬਹੁਤ ਹੀ ਘੱਟ ਰੇਟ ਰੱਖਿਆ ਗਿਆ ਹੈ। ਮਾਲਕ ਵੀਰਾਂ ਵੱਲੋਂ ਇੰਜਨ, ਗੇਅਰ, ਲਿਫਟ ਪੰਪ ਦੀ ਫੁੱਲ ਗਾਰੰਟੀ ਹੈ। ਲੈਂਕਾ ਵਗੈਰਾ, ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਮਾਲਕ ਵੀਰ ਦਾ ਨੰਬਰ ਸਕਰੀਨ ਉੱਤੇ ਚੱਲ ਰਿਹਾ ਹੈ, ਕਿਸੇ ਵੀ ਪ੍ਰਕਾਰ ਦੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਹੁਣ ਗੱਲ ਕਰਦੇ ਹਾਂ ਅਰਜਨ ਪੰਜ ਸੌ ਪਚਵੰਜਾ ਬਾਰੇ। ਦੋ ਹਜ਼ਾਰ ਛੇ ਮਾਡਲ ਟਰੈਕਟਰ ਹੈ, ਸਿੰਪਲ ਸਟੀਅਰਿੰਗ ਟਰੈਕਟਰ ਹੈ, ਡੈਕ ਛਤਰੀ ਟਰੈਕਟਰ ਤੇ ਲੱਗਿਆ ਹੋਇਆ ਹੈ। ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਸਾਰਾ ਟਰੈਕਟਰ ਓਰੀਜਨਲ ਹੈ, ਕਿਸੇ ਪਾਸੋਂ ਟਰੈਕਟਰ ਪੇਂਟ ਨਹੀਂ ਹੋਇਆ। ਅੱਗੇ ਟਾਇਰਾਂ ਦੀ ਕੰਡੀਸ਼ਨ ਚੈੱਕ ਚੈੱਕ ਕਰ ਸਕਦੇ ਹੋ। B K T ਦੇ ਬਿਲਕੁਲ ਨਵੇਂ ਟਾਇਰ ਹਨ, ਚਾਰੇ ਟਾਇਰ ਬਿਲਕੁਲ ਨਵੇਂ ਹਨ। ਮਾਲਕ ਵੀਰਾਂ ਵੱਲੋਂ ਇੰਜਨ, ਗੇਅਰ, ਲਿਫਟ ਪੰਪ ਦੀ ਫੁੱਲ ਗਾਰੰਟੀ ਹੈ। ਲੈਂਕਾ ਵਗੈਰਾ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਸਾਰਾ ਟਰੈਕਟਰ ਓਰੀਜਨਲ ਹੈ, ਕਿਸੇ ਪਾਸੇ ਟਰੈਕਟਰ ਪੇਂਟ ਨਹੀਂ ਹੋਇਆ। ਮਾਲਕ ਵੀਰਾਂ ਵੱਲੋਂ ਇਸ ਦਾ ਰੇਟ ਤਿੰਨ ਲੱਖ ਤੇ ਤੀਹ ਹਜ਼ਾਰ ਰੁਪਇਆ ਰੱਖਿਆ ਗਿਆ ਹੈ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਨਾ ਹੋ ਮਿਲਦੇ ਹਾਂ ਹੋਰ ਨਵੀਂ ਵੀਡੀਓ ਨਾਲ।